ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਤੇ ਆਪਾਂ ਮੇਨ ਗੱਲ ਮੁੱਦੇ ਦੀ ਕਰਦੇ ਹਾਂ, ਕਿਉਂਕਿ ਤੁਹਾਨੂੰ ਵੀ ਪਤਾ ਬਾਜ਼ੀਆਂ ਕਰਕੇ ਆਪਣੇ ਕੋਲ ਟਾਈਮ ਬਹੁਤ ਘੱਟ ਹੁੰਦਾ, ਵੀਡੀਓ ਨਹੀਂ ਪੈਂਦੀ ਹੈਗੀ ਬਾਈ, ਠੀਕ ਹੈ ਜੀ। ਤੇ ਗੱਲ ਇਦਾਂ ਵੀ ਜਿਹੜੇ ਕਬੂਤਰ ਨਾ ਆਪਣੇ ਕੋਲੇ ਭਾਈਆਂ ਦੇ ਆਪਣਿਆਂ ਦੇ ਫੋਨ ਵੀ ਆਏ ਨੇ, ਕਮੈਂਟ ਵੀ ਆਏ ਨੇ, ਠੀਕ ਆ, ਵੀ ਕਬੂਤਰ ਦਾਣੇ ਹਜਮ ਨਹੀਂ ਕਰਦੇ ਹੈਗੇ, ਵੀ ਇਹਦਾ ਕਾਰਨ ਕੀ ਆ ਬਾਈ? ਬਾਈ ਪਹਿਲੀ ਗੱਲ ਤਾਂ ਠੀਕ ਆ, ਜਿਹੜੇ ਤੁਸੀਂ ਕਬੂਤਰ ਲਗਾਤਾਰ ਕੱਢਦੇ ਹੋ, ਠੀਕ ਆ, ਉਹਨਾਂ ਨੂੰ ਤੁਸੀਂ ਤਿੰਨ ਬਦਾਮ ਪਾਇਆ ਕਰੋ, ਨਾਲ ਪਾਇਆ ਕਰੋ ਕਣਕ, ਠੀਕ ਆ ਬਾਈ। ਤੇ ਕਬੂਤਰਾਂ ਦੇ ਖੁੱਡਿਆਂ ਵਿੱਚ ਹੁੰਦੀਆਂ ਨੇ ਗਰਮੈਸ਼ ਬਾਈ, ਠੀਕ ਆ ਕਿ ਨਹੀਂ ਗੱਲ? ਕਬੂਤਰਾਂ ਨੂੰ ਖੁੱਡਿਆਂ ਵਿੱਚ ਨਾ ਰੱਖਿਆ ਕਰੋ, ਕਿਉਂਕਿ ਖੁੱਡਿਆਂ ਵਿੱਚ ਗਰਮੈਸ਼ ਤੇ ਬਾਕੀ ਤੁਹਾਨੂੰ ਪਤਾ ਹੁਮਸ ਬਣ ਜਾਂਦੀ ਆ, ਗਰਮੀ ਦਾ ਟਾਈਮ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਆ। ਤੇ ਕਬੂਤਰਾਂ ਨੂੰ ਤੁਸੀਂ ਛਾਵੇਂ ਰੱਖਿਆ ਕਰੋ, ਡੋਲੀਆਂ ਵਿੱਚ ਰੱਖਿਆ ਕਰੋ ਵੀਰੇ, ਠੀਕ ਆ, ਠੰਡੀ ਜਗ੍ਹਾ ਤੇ ਰੱਖਿਆ ਕਰੋ ਕਬੂਤਰਾਂ ਨੂੰ। ਜਦੋਂ ਮੰਨ ਕੇ ਚੱਲੋ ਵੀ ਤੁਸੀਂ ਕਬੂਤਰਾਂ ਨੂੰ ਕਣਕ ਪਾਉਂਦੇ ਹੋ, ਠੀਕ ਹੈ ਜੀ, ਕਣਕ ਕਬੂਤਰਾਂ ਨੂੰ ਧੋ ਕੇ ਸਾਫ਼ ਕਰਕੇ ਤੇ ਛਾਵੇਂ ਸੁਕਾ ਕੇ ਕਣਕ ਪਾਉਣੀ ਆ ਤੁਸੀਂ, ਠੀਕ ਆ। ਤੇ ਮੇਰਾ ਭਰਾ ਬਾਕੀ ਕਬੂਤਰਾਂ ਨੂੰ ਰਾਤ ਨੂੰ ਨਾ ਤੁਸੀਂ ਬਾਹਰ ਰੱਖਿਆ ਕਰੋ, ਖੁੱਡਿਆਂ ਵਿੱਚ ਨਾ ਰੱਖਿਆ ਕਰੋ, ਠੀਕ ਆ। ਰਾਤ ਨੂੰ ਵੀ ਕਬੂਤਰ ਤੁਸੀਂ ਖੁੱਡਿਆਂ ਵਿੱਚ ਨਾ ਛੱਡਿਆ ਕਰੋ। ਵਿੱਚ ਕਈ ਭਰਾ ਹੈਗੇ ਨੇ ਦਿਨੇ ਬਾਹਰ ਰੱਖ ਲੈਂਦੇ ਨੇ ਤੇ ਰਾਤ ਨੂੰ ਕਬੂਤਰਾਂ 'ਚ ਖੁੱਡਿਆਂ ਵਿੱਚ ਛੱਡ ਦਿੰਦੇ ਨੇ, ਠੀਕ ਹੈ ਜੀ, ਕਿਉਂਕਿ ਤੁਹਾਨੂੰ ਪਤਾ ਰਾਤ ਨੂੰ ਖੁੱਡਿਆਂ ਵਿੱਚ ਬਹੁਤ ਜ਼ਿਆਦਾ ਗਰਮੈਸ਼ ਹੋ ਜਾਂਦੀ ਹੈ, ਠੀਕ ਹੈ ਵੀਰੇ। ਤੇ ਇੱਕ ਗੱਲ ਹੋਰ ਜਿਹੜੀ ਮੇਨ ਆ, ਠੀਕ ਆ, ਵੀ ਕਬੂਤਰਾਂ ਨੂੰ ਲੱਸੀ ਜਿਹੜੀ ਦੇਣੀ ਆਪਾਂ, ਠੀਕ ਆ, ਪਤਲੀ ਕਰਕੇ ਲੱਸੀ ਦਿਆ ਕਰੋ ਕਬੂਤਰਾਂ ਨੂੰ ਵੀਰੇ, ਠੀਕ ਹੈ ਜੀ। ਤੇ ਜਿਹਦੇ ਨਾਲ ਕੀ ਕਬੂਤਰਾਂ ਵਿੱਚ ਗਰਮੈਸ਼ ਨਹੀਂ ਹੁੰਦੀ ਹੈਗੀ, ਠੀਕ ਹੈ ਵੀਰੇ, ਤੇ ਕਬੂਤਰ ਦਾਣਾ ਪਾਣੀ ਵਧੀਆ ਹਜਮ ਕਰੂਗਾ। ਤੇ ਇੱਕ ਮੇਰਾ ਭਰਾ ਹੋਰ, ਲੱਸੀ ਦੇ ਵਿੱਚ ਨਾ ਤੁਸੀਂ ਚਵਰਕਾ ਜ਼ਰੂਰ ਪਾਇਆ ਕਰੋ, ਠੀਕ ਹੈ ਜੀ, ਕਿਉਂਕਿ ਜਦੋਂ ਤੁਸੀਂ ਲੱਸੀ ਦੇ ਵਿੱਚ ਚਵਰਕਾ ਪਾਉਂਦੇ ਹੋ, ਚਵਰਕਾ ਪਾਉਣ ਦੇ ਨਾਲ ਕਬੂਤਰਾਂ ਦਾ ਮਿਹਦਾ ਸਹੀ ਢੰਗ ਨਾਲ ਕੰਮ ਕਰਦਾ, ਠੀਕ ਹੈ ਵੀਰੇ। ਤੇ ਕਬੂਤਰਾਂ ਨੂੰ ਹਫ਼ਤੇ 'ਚ ਇੱਕ ਵਾਰੀ ਲੈ ਬਾਵਨ ਦਸ ਐਮ ਐਲ ਦੋ ਲੀਟਰ ਪਾਣੀ ਦੇ ਵਿੱਚ ਜ਼ਰੂਰ ਪਾਉਣੀ ਆ ਜੀ। ਬਾਕੀ ਮੇਰਾ ਵੀਰ ਆ ਦੇਖੋ, ਆਪਾਂ ਵੀ ਠੀਕ ਆ ਕਬੂਤਰ ਵੀਰੇ ਜਾਲਾਂ ਵਿੱਚ ਹੀ ਰੱਖਦੇ ਆ। ਤੇ ਆਹ ਕਬੂਤਰ ਆਪਾਂ ਬਾਜੀ ਛੱਡਣੇ ਆ ਕੱਲ੍ਹ ਨੂੰ, ਦੇਖਦੇ ਆ, ਬਾਬਾ ਮਿਹਰ ਕਰੇ, ਅਰਦਾਸ ਕਰਿਓ ਭਰਾ, ਠੀਕ ਆ ਸਾਰੇ। ਤੇ ਦੇਖੋ ਜੀ, ਛਾਂ ਦੇ ਵਿੱਚ ਕਬੂਤਰ ਰੱਖੇ ਹੋਏ ਆ ਆਪਣੇ, ਠੀਕ ਆ ਮੇਰਾ ਵੀਰ। ਤੁਹਾਨੂੰ ਜਾਂਟੇ ਬਾਬੇ ਵਾਲੇ ਕਬੂਤਰਾਂ ਦੇ ਦਰਸ਼ਨ ਕਰਾਉਣੇ ਆ। ਖੱਟੀਆਂ ਅੱਖਾਂ ਦਾ ਕਬੂਤਰ ਆ, ਥੋੜ੍ਹਾ ਹਨੇਰੇ ਵਿੱਚ ਨਹੀਂ ਦੀਂਹਦਾ ਹੈਗਾ, ਲਾਈਟ ਲਾਈ ਆ, ਦੇਖੋ ਵੀਰੇ। ਤੇ ਦੇਖੋ ਮੌਜ ਨਾਲ ਕਬੂਤਰ ਟਿਕੇ ਬੈਠੇ ਨੇ, ਕਿਉਂਕਿ ਕਬੂਤਰ ਡੋਲੀਆਂ ਵਿੱਚ ਰਹਿ ਕੇ ਬਾਈ ਬਹੁਤ ਖੁਸ਼ ਨੇ, ਠੀਕ ਆ ਕਿ ਨਹੀਂ? ਖੁੱਡੇ ਵਿੱਚ ਬਹੁਤ ਜ਼ਿਆਦਾ ਗਰਮੈਸ਼ ਹੋ ਜਾਂਦੀ ਆ ਬਾਈ ਕਬੂਤਰਾਂ ਨੂੰ, ਠੀਕ ਹੈ ਜੀ। ਬਾਕੀ ਤੁਹਾਨੂੰ ਵੀ ਪਤਾ ਹੀ ਆ ਵੀਰੇ, ਕਿਉਂਕਿ ਜਿੰਨੀ ਆਪਾਂ ਕੇਅਰ ਕਰ ਲਾਂਗੇ ਉਨਾ ਹੀ ਆਪਾਂ ਨੂੰ ਫਲ ਪੈ ਜਾਣਾ, ਠੀਕ ਹੈ ਕਿ ਨਹੀਂ? ਆਹ ਦੇਖ, ਆਹ ਕਬੂਤਰ ਸੀਗਾ ਇਹ, ਅਸੀਂ ਕਬੂਤਰੀਆਂ 'ਚ ਛੱਡ ਰੱਖਿਆ, ਸੌਰੀ ਕਬੂਤਰੀ ਸੀਗੀ ਇਹ, ਕਬੂਤਰਾਂ 'ਚ ਛੱਡ ਰੱਖੀ ਸੀ ਅਸੀਂ। ਪਤਾ ਹੀ ਸਾਨੂੰ ਬਾਅਦ ਦੇ ਵਿੱਚ ਲੱਗਿਆ ਨਾ ਤਾਂ ਇਹਨੇ ਕੋਈ ਆਂਡਾ ਉਂਡਾ ਲਾਇਆ, ਵਧੀਆ ਜਾਣੀ ਕਿ ਲੋਟ ਰਹਿ ਗਿਆ ਕੰਮ। ਆ ਜਾ ਓਏ। ਤੇ ਮੇਰਾ ਭਰਾ ਬਾਕੀ ਧਿਆਨ ਰੱਖਿਆ ਕਰੋ, ਠੀਕ ਆ ਕਿ ਨਹੀਂ? ਕੋਈ ਚੱਕਰ ਨਹੀਂ ਹੈਗਾ, ਜਿੱਦਾਂ ਦੀ ਵੀ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਲੋੜ ਹੁੰਦੀ ਆ ਤੇ ਪੁੱਛ ਲਿਆ ਕਰੋ ਵੀਰੇ, ਠੀਕ ਆ ਕਿ ਨਹੀਂ ਗੱਲ?
ਹੋਰ ਮੇਰਾ ਬਾਕੀ ਮੇਰਾ ਭਰਾ ਇੱਕ ਗੱਲ ਹੋਰ, ਠੀਕ ਹੈ ਜੀ, ਵੀ ਤੁਸੀਂ ਜਦੋਂ ਨਾ ਕਬੂਤਰਾਂ ਨੂੰ ਜਲਾਬ ਲਾਉਣਾ ਵੀਰੇ, ਠੀਕ ਆ, ਅਤੇ ਉਹ ਵੱਡੀ ਹੈਡ ਦਾ ਜਲਾਬ ਲਾਇਆ ਕਰੋ, ਠੀਕ ਹੈ ਵੀਰੇ। ਅਤੇ ਕਬੂਤਰਾਂ ਨੂੰ ਨਾ ਮਤਲਬ ਤੁਸੀਂ ਇੱਦਾਂ ਕਰਿਆ ਕਰੋ ਵੀ ਜਦੋਂ ਆਪਾਂ ਕਬੂਤਰ ਪਾਣੀ 'ਚ ਕਰਨੇ ਨੇ ਨਾ, ਉਦੋਂ ਪਹਿਲਾਂ ਜਲਾਬ ਲਾ ਦਿਆ ਕਰੋ, ਠੀਕ ਹੈ ਵੀਰੇ। ਅਤੇ ਜਿਸ ਦਿਨ ਕਬੂਤਰ ਦੀ ਰੈਸਟ ਆ ਨਾ, ਉਸ ਦਿਨ ਸਵੇਰੇ ਜਲਾਬ ਲਾਇਆ ਕਰੋ ਨਿਰਨੇ ਕਾਲਜੇ ਕਬੂਤਰ ਨੂੰ, ਠੀਕ ਹੈ ਜੀ। ਅਤੇ ਦੇਖਿਓ ਤੁਹਾਨੂੰ ਰਿਜ਼ਲਟ ਬਹੁਤ ਹੀ ਬੈਟਰ ਮਿਲੂਗਾ, ਠੀਕ ਹੈ ਵੀਰੇ। ਉਹਦੇ ਨਾਲ ਕਬੂਤਰਾਂ ਦਾ ਮਿਹਦਾ, ਹਾਜ਼ਮਾ ਸਭ ਕੁਛ ਹੈ ਜਮਾਂ ਤੰਦਰੁਸਤ ਰਹੂਗਾ। ਹੈਡ ਸਭ ਤੋਂ ਵਧੀਆ ਚੀਜ਼ ਆ। ਵੈਸੇ ਜਲਾਬ ਤ੍ਰਿਫਲੇ ਦਾ ਵੀ ਲੱਗ ਜਾਂਦਾ, ਪਰ ਆਪਾਂ ਬਈ ਹੈਡ ਦਾ ਲਾ ਦਿੰਦੇ ਹਾਂ, ਠੀਕ ਹੈ ਜੀ। ਠੀਕ ਆ। ਅਤੇ ਮੇਰਾ ਭਰਾ ਬਾਕੀ ਹੋਰ ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਜਾਣਕਾਰੀ ਦੀ ਲੋੜ ਹੁੰਦੀ ਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਦਾ ਮੈਸੇਜ ਛੱਡ ਦਿਆ ਕਰੋ, ਆਪਾਂ ਤੁਹਾਡੇ ਨਾਲ ਹਰੇਕ ਪ੍ਰਕਾਰ ਦੀ ਵੀਡੀਓ ਲੈ ਕੇ ਆਵਾਂਗੇ। ਬਸ ਵੀਰੇ ਗੱਲ ਇਹ ਆ ਨਾ ਵੀ ਹੁਣ ਤੁਹਾਨੂੰ ਵੀ ਪਤਾ ਬਾਜ਼ੀਆਂ ਚੱਲ ਪਈਆਂ, ਬਹੁਤ ਜ਼ਿਆਦਾ ਬਾਜ਼ੀਆਂ ਚੱਲ ਰਹੀਆਂ ਨੇ, ਠੀਕ ਹੈ ਜੀ। ਅਤੇ ਡੇਲੀ ਲਗਾਤਾਰ ਬਾਜ਼ੀਆਂ ਨੇ, ਮੌਸਮ ਬਹੁਤ ਜ਼ਿਆਦਾ ਗਰਮੀ ਦਾ ਹੈ, ਇਸ ਕਰਕੇ ਟਾਈਮ ਨਹੀਂ ਲੱਗਦਾ ਹੈਗਾ। ਅਤੇ ਬਾਕੀ ਮੇਰਾ ਭਰਾ ਧਿਆਨ ਰੱਖਿਆ ਕਰੋ, ਠੀਕ ਹੈ ਕਿ ਨਹੀਂ। ਅਤੇ ਕਬੂਤਰਾਂ ਨੂੰ, ਜਿਹੜੇ ਕਬੂਤਰ ਆਪਣੇ ਉੱਡਦੇ ਨੇ ਹੈ ਨਾ, ਉਹਨਾਂ ਨੂੰ ਤੁਸੀਂ ਪੰਜ ਜਾਂ ਛੇ ਬਦਾਮ, ਇਹ ਤੋਂ ਵੱਧ ਬਦਾਮ ਨਾ ਪਾਇਆ ਕਰੋ। ਅਤੇ ਬਾਈ ਕਬੂਤਰ ਦਾ weight ਬਣਾਉਣ ਦੇ ਲਈ ਨਾ ਕਣਕ ਬਹੁਤ ਜ਼ਰੂਰੀ ਆ, ਠੀਕ ਆ। ਕਿਉਂਕਿ ਹੁਣ ਤੁਹਾਨੂੰ ਵੀ ਪਤਾ ਵੀ ਆਪਾਂ ਵੀ ਨਾ, ਠੀਕ ਆ, ਜਦੋਂ ਕਬੂਤਰਾਂ ਦਾ ਮਤਲਬ ਕਬੂਤਰਾਂ ਦੇ weight ਵਾਸਤੇ ਆਪਾਂ ਵੀ ਰੋਟੀ ਖਾਂਦੇ ਹਾਂ, ਅਤੇ ਰੋਟੀ ਖਾਧੇ ਬਿਨਾਂ ਆਪਾਂ ਨੂੰ ਵੀ ਸਬਰ ਨਹੀਂ ਆਉਂਦਾ ਹੈਗਾ, ਠੀਕ ਆ। ਅਤੇ ਉੱਦਾਂ ਹੀ ਕਬੂਤਰਾਂ ਦਾ ਸਿਸਟਮ ਆ ਬਾਈ, ਖੁਰਾਕ ਜਿੰਨੀ ਮਰਜ਼ੀ ਪਾ ਲਓ ਤੁਸੀਂ, ਠੀਕ ਆ, ਕਣਕ ਪਾਉਣੀ ਬਹੁਤ ਜ਼ਰੂਰੀ ਆ, ਠੀਕ ਆ ਜੀ। ਅਤੇ ਬਾਕੀ ਮੇਰਾ ਭਰਾ ਹੋਰ ਕੋਈ ਵੀ ਗੱਲ ਲੋੜ ਹੁੰਦੀ ਹੈ ਹੈ ਨਾ, ਤੁਹਾਡਾ ਭਰਾ ਤੁਹਾਡੇ ਨਾਲ ਬੈਠਾ ਆ। ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ, ਠੀਕ ਹੈ ਜੀ, ਤਾਂ ਕਿ ਆਪਾਂ ਤੁਹਾਡੇ ਨਾਲ ਸਾਰੀਆਂ ਵੀਡੀਓਜ਼ ਲੈ ਕੇ ਆ ਸਕੀਏ। ਅਤੇ ਬੈਲ ਆਈਕਨ ਨੂੰ ਦੱਬਿਆ ਕਰੋ, ਆਲ 'ਤੇ ਕਲਿੱਕ ਕਰਿਆ ਕਰੋ, ਠੀਕ ਹੈ ਜੀ, ਤਾਂ ਕਿ ਸਾਡੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸਤਿ ਸ਼੍ਰੀ ਅਕਾਲ ਜੀ।